ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਮਾਰਚ ਦੇ ਮਹੀਨੇ ਦੀਆਂ ਜਿਹੜੀਆਂ ਸਬਜ਼ੀਆਂ ਲੱਗਦੀਆਂ, ਉਹਨਾਂ ਬਾਰੇ ਲਗਾ ਕੇ ਤੇ ਜਾਣਕਾਰੀ ਦਵਾਂਗੇ। ਅੱਜ ਜਿਹੜੀ ਮੈਂ ਪਨੀਰੀ ਲਿਆਂਦੀ ਆ ਸਬਜ਼ੀਆਂ ਲਾਉਣ ਵਾਸਤੇ, ਮਿੱਟੀ ਕੁਝ ਭਰ ਲਈ ਆਪਾਂ, ਬੂਟਿਆਂ ਦੇ ਬੈਗਾਂ ਦੇ ਵਿੱਚ ਭਰ ਲਈ ਆ, ਅਜੇ ਕੁਝ ਮਿੱਟੀ ਪਈ ਆ। ਤੇ ਆਹ ਪਨੀਰੀ ਆ, ਪਨੀਰੀ ਹੈਗੀ ਆ ਟਮਾ ਹਾਈਬ੍ਰਿਡ ਟਮਾਟਰ ਆ। ਹਾਈਬ੍ਰਿਡ ਟਮਾਟਰ ਹੋਵੇ ਤੇ ਉਹਦੇ ਵਿੱਚ ਲਾਲ ਸ਼ਿਮਲਾ ਮਿਰਚ, ਪੀਲੀ ਸ਼ਿਮਲਾ ਮਿਰਚ, ਬੈਂਗਣ ਆ ਵਾਈਟ ਵਾਲੇ ਤੇ ਲੰਬੇ ਵਾਲੇ ਬੈਂਗਣ ਤੇ ਛੋਟੇ ਬੈਂਗਣ, ਇਹ ਸਾਰੀਆਂ ਤੁਹਾਨੂੰ ਲਾਵਾਂਗੇ। ਉਧਰ ਟਮਾਟਰ ਵੀ ਲੱਗੇ ਹੋਏ ਆਪਣੇ ਤੇ ਆਪਣੇ ਕਰੇਲੇ ਵੀ ਲੱਗੇ ਹੋਏ ਆ। ਹੁਣ ਇਹਨਾਂ ਨੂੰ ਆਪਾਂ ਭਰਦੇ ਆ, ਭਰਤੇ ਹੋਏ ਆ।
ਬਾਬਾ ਜੀ, ਪਹਿਲਾਂ ਫੁੱਲ ਵਿਖਾ ਦਈਏ ਸਾਰੇ ਨੂੰ ਆਪਾਂ, ਜਿਹੜੇ ਜਿਹੜੇ ਫਲ ਲਾਏ ਆ।
ਹਾਂਜੀ, ਉਹ ਵਿਖਾਓ ਆਪਾਂ। ਇੱਧਰ ਵੇਖੋ, ਇੱਧਰ ਕਰੋ।
ਸਾਰੇ ਦੱਸ ਦਿਓ ਵੀ ਕਿਹੜੇ ਕਿਹੜੇ ਲੱਗੇ ਆ, ਇਹਨਾਂ ਦਾ ਕੀ ਸਾਈਜ਼ ਰਹਿੰਦਾ ਵਾ।
ਆਹ ਜਿਹੜਾ ਹਾਈ ਇਹ ਬਾਰਾਂ ਮਾਸੀ ਅੰਬ ਹੈਗਾ ਜੀ। ਇਹਦੀ ਹਾਈਟ ਵੱਧ ਤੋਂ ਵੱਧ ਪੰਜ ਫੁੱਟ ਰਹਿਣੀ ਹੈ ਗਮਲੇ ਦੇ ਵਿੱਚ ਤੇ ਇਹਨੂੰ ਸਾਲ 'ਚ ਦੋ ਵਾਰੀ ਫਲ ਲੱਗਦਾ। ਇਹਦੇ ਨਾਲ ਹੀ ਪਿੱਛੇ ਆਪਣੇ ਇਹ ਹੈਗਾ ਕਰੌਂਦਾ। ਕਰੌਂਦਾ ਇਹਦਾ ਚਾਰ ਪੈਂਦਾ, ਕਲੌਂਚੀਆਂ ਵਰਗੇ ਹੁੰਦੇ, ਲਾਲ ਤੇ ਚਿੱਟੇ ਜਿਹੇ ਹੁੰਦੇ ਗੋਲ ਗੋਲ। ਇਹਨੂੰ ਇੱਕ ਵਾਰੀ ਫਲ ਪਿਆ ਸੀ, ਹੁਣ ਝੜ ਗਿਆ, ਫਿਰ ਦੁਬਾਰਾ ਪੈਣਾ। ਇਹਦੇ ਪਿੱਛੇ ਅੰਜੀਰ ਹੈਗੀ ਆ। ਅੰਜੀਰ ਤੁਹਾਨੂੰ ਪਤਾ ਅੱਜ ਕੱਲ੍ਹ ਬੜੀ ਚਰਚਾ ਦੇ ਵਿੱਚ ਹੈਗੀ ਆ। ਕੋਈ ਇਹਨੂੰ ਕਹਿੰਦਾ ਨੋਨ ਵੈਜ ਫਲ ਆ ਤੇ ਕੋਈ ਕਹਿੰਦਾ ਇਹਨੂੰ ਵੈਜ ਫਲ ਆ। ਇਹਦੇ ਵਿੱਚ ਜਦੋਂ ਅੰਜੀਰ ਹੁੰਦੀ ਨਾ, ਇਹਦੇ ਜਿਹੜੇ ਫਲ ਲੱਗਦੇ ਉਹਦੇ ਵਿੱਚ ਨਾ ਜਿਵੇਂ ਆਪਣੀ ਕੋਈ ਮੱਖੀ ਹੁੰਦੀ ਆ, ਉਹ ਆਂਡੇ ਦੇ ਦਿੰਦੀ ਆ, ਗਾਂਹ ਉਹ ਬੱਚੇ ਦਿੰਦੀ ਆ, ਉਹਦੇ ਕਰਕੇ ਇਹਨੂੰ ਨੋਨ ਵੈਜ ਫਲ ਕਿਹਾ ਜਾਂਦਾ। ਇਦਾਂ ਹੀ ਇੱਕ ਨਾ ਆਹ ਬੂਟਾ ਲਿਆਂਦਾ ਮੈਂ ਪੰਦਰਾਂ ਸੌ ਦਾ। ਇਹ ਹੈਗਾ ਜਿਹੜਾ ਪੀਜ਼ੇ ਦੇ ਉੱਤੇ ਆਪਾਂ ਓਲੀਵ ਨਹੀਂ ਲਾਈਦੇ, ਓਲੀਵ ਓਲੀਵ ਦਾ ਬੂਟਾ ਵਾ। ਇਹ ਬੂਟਾ ਬਹੁਤ ਵਧੀਆ ਹੈ। ਇਹਨੂੰ ਆਪਾਂ ਗਰਮੀਆਂ ਦੇ ਵਿੱਚ ਵੱਡੇ ਜਿਹੜੇ ਆਪਣੇ ਗਮਲੇ ਤੇ ਲਾਉਣਾ, ਹਜੇ ਛੋਟੇ ਜਿਹੇ ਰਹਿਣ ਦੇਣਾ। ਜਦੋਂ ਬਰਸਾਤਾਂ ਆਉਣਗੀਆਂ ਨਾ, ਉਦੋਂ ਚੇਂਜ ਕਰਾਂਗੇ। ਉਸ ਤੋਂ ਬਾਅਦ ਅਸੀਂ ਤੁਹਾਨੂੰ ਸਬਜ਼ੀਆਂ ਲਾਉਂਦੇ ਆ। ਇਹ ਹੁਣ ਆਪਾਂ ਮਿੱਟੀ ਭਰਨ ਲੱਗੇ ਆ। ਆਹ ਜਿਹੜੇ ਆਪਣੇ ਗੋਲ ਵਾਲੇ ਹੈਗੇ ਨਾ, ਆਹ ਵਾਲੇ, ਇਹਦੇ ਵਿੱਚ ਭਿੰਡੀ ਬੜੀ ਵਧੀਆ ਹੋਣੀ ਹੈ। ਜਿਹੜੇ ਇੱਥੇ ਭਿੰਡੀ ਦੇ ਬੀਜ ਰੱਖਾਂਗੇ, ਭਿੰਡੀ ਦੇ ਬੀਜ ਆ ਤੇ ਬਾਕੀ ਸਾਰੀ ਪਨੀਰੀ ਆ। ਪਹਿਲਾਂ ਇਹਨੂੰ ਭਰ ਲਈਏ। ਇਹਦੇ ਵਿੱਚ ਨਾ ਜਿਹੜੀਆਂ ਮੈਂ ਤੁਹਾਨੂੰ ਸਵੇਰੇ ਵੀਡੀਓ ਬਣਾਈ ਸੀ, ਉਹ ਨਾ ਕਿਸੇ ਕਾਰਨਾਂ ਕਰਕੇ ਡਿਲੀਟ ਹੋ ਗਈ ਆ। ਇਹਦੇ ਵਿੱਚ ਪੰਦਰਾਂ ਤਰ੍ਹਾਂ ਦੀਆਂ ਜਿਹੜੀਆਂ ਵਰਮੀ ਕੰਪੋਸਟ ਪਾਈ ਆ, ਨਿੰਮ ਖਲੀ ਪਾਈ ਆ ਤੇ ਦੋ ਤਿੰਨ ਤਰ੍ਹਾਂ ਦੀਆਂ ਦਵਾਈਆਂ ਪਾਈਆਂ ਮਿੱਟੀ ਦੇ ਵਿੱਚ। ਜਿਹੜੀ ਮਿੱਟੀ ਜਿਹੜੀ ਚਾਹੀਦੀ ਆ, ਬਿਲਕੁਲ ਭੁਰਭੁਰੀ ਹੋਵੇ, ਸਖਤ ਮਿੱਟੀ ਨਾ ਹੋਵੇ। ਇਹਨੂੰ ਭਰਦੇ ਪਹਿਲਾਂ ਆਪਾਂ, ਬਾਕੀ ਕੰਮ ਬਾਅਦ ਚੋਂ ਕਰਦੇ ਹਾਂ। ਇਹ ਜਿਹੜੇ ਹੈਗੇ ਆ ਆਪਣੇ ਵੱਡੇ ਬੈਂਗਣ ਭਰਤੇ ਵਾਲੇ, ਤੇ ਇਹਦੇ ਪਿੱਛੇ ਆ ਵੀ ਭਰਤੇ ਵਾਲੇ ਬੈਂਗਣ ਆਹ ਜਿਹੜੇ ਛੋਟੇ ਬੈਂਗਣ ਆ, ਗੋਲ ਬੈਂਗਣ ਆਹ ਜਿਹੜੀ ਆ ਮਿਰਚ ਸ਼ਿਮਲਾ ਮਿਰਚ ਰੈੱਡ ਵਾਲੀ, ਆਹ ਯੈਲੋ ਵਾਲੀ, ਆਹ ਗ੍ਰੀਨ, ਤੇ ਇਹ ਹੈਗੇ ਆਪਣੇ ਟਮਾਟਰ ਦੀ ਪਨੀਰੀ। ਹੁਣ ਆਪਾਂ ਲਾਉਂਦੇ ਹਾਂ ਇਹਨਾਂ ਨੂੰ ਹੌਲੀ ਹੌਲੀ ਕਰਕੇ। ਇਹ ਵੇਖੀ ਜਾਓ ਕਿੱਦਾਂ ਲੱਗਣੀ ਹੈ।
ਇਹ ਹੁਣ ਵੀ ਆਪਾਂ ਦੋ ਦੋ ਬੂਟੇ ਲਾਉਣੇ, ਇੱਕ ਇੱਕ ਬੂਟਾ ਕਰਕੇ। ਇਹ ਵਿੱਚ ਇੱਕ ਹੀ ਲੱਗਣਾ ਬੂਟਾ।
ਇਹ ਕਿੰਨੇ ਇੰਚ ਤੱਕ ਦੀ ਡੂੰਘਾਈ ਕਰਨੀ ਪੈਂਦੀ ਇਹਦੇ ਵਿੱਚ?
ਇਹ ਜ਼ਿਆਦਾ ਨਹੀਂ, ਜਿਹੜਾ ਥੋੜੇ ਕਰਦੇ ਆਪਾਂ ਚਾਰ ਕੁ ਇੰਚ, ਬਾਕੀ ਉੱਤੇ ਮਿੱਟੀ ਦੇ ਆਉਣਾ ਚਾਰ ਪੰਜ ਇੰਚ ਵੱਧ ਤੋਂ ਵੱਧ। ਲੱਗ ਗਿਆ ਜੀ ਪੌਦਾ। ਇਹ ਇਹਦੇ ਵਿੱਚ ਆਪਾਂ ਜਿਹੜੇ ਆ ਭਿੰਡੀਆਂ ਦੇ ਬੀਜ ਸੁੱਟਣੇ ਇਹਦੇ ਵਿੱਚ। ਆਹ ਆਪਣੇ ਕੋਲ ਇੱਥੇ ਪਏ ਭਿੰਡੀਆਂ ਦੇ ਵੀ ਪਿੱਛੇ ਇਹਦੇ, ਇਹਨਾਂ ਦੇ ਬੈਂਗਣ ਹੀ ਲੱਗਣੇ ਫਿਲਹਾਲ। ਆਹ ਜਿਹੜੇ ਛੋਟੇ ਬੈਂਗਣ, ਇਹ ਤੁਹਾਨੂੰ ਮਹੀਨੇ ਤੱਕ ਅਪਡੇਟ ਦੇਵਾਂਗੇ ਸਾਰੀ, ਜਦੋਂ ਇਹਨਾਂ ਦੀ ਸਬਜ਼ੀ ਤਿਆਰ ਹੋ ਗਈ। ਫੁੱਲ ਵੀ ਦੇਵਾਂਗੇ ਤੁਹਾਨੂੰ ਨਾਲ। ਇਹ ਲਓ ਜੀ, ਇਹ ਛੋਟੇ ਬੈਂਗਣ, ਬੂਟਾ ਇੱਕ ਇੱਕ ਹੀ ਲਾਉਣਾ ਇਹਨਾਂ ਦੇ ਵਿੱਚ। ਇੱਕ ਬੂਟੇ ਨੂੰ ਬਥੇਰੇ ਲੱਗ ਜਾਂਦੇ, ਇਹ ਨਹੀਂ ਕਿ ਦੋ ਦੋ ਆਪਾਂ ਇਕੱਠੇ ਲਾ ਦਈਏ, ਇੱਕ ਹੀ ਬੜਾ। ਇਹਨੂੰ ਵੀ ਛੋਟੇ ਨੇ। ਸ਼ਿਮਲਾ ਮਿਰਚ ਵੀ ਲਾਉਣੀ ਹੈ, ਉਹ ਸ਼ਿਮਲਾ ਮਿਰਚ ਲਾਉਣੀ ਇਹਦੇ ਵਿੱਚ। ਇਹ ਹੈਗੀ ਰੈੱਡ ਵਾਲੀ ਸ਼ਿਮਲਾ ਮਿਰਚ। ਇਹ ਪਾਣੀ 'ਚ ਭਿਉਂ ਕੇ ਰੱਖੀ ਦੇ ਜਦੋਂ ਪਨੀਰੀ ਲਿਆਈ ਦੀ ਹੈ ਨਾ, ਸਵੇਰ ਦੀ ਪਾਣੀ 'ਚ ਹੀ, ਤੇ ਹੁਣ ਇਹਨੂੰ ਕੱਢਿਆ ਬਾਹਰ ਆਪਾਂ। ਇਹ ਰੈੱਡ ਵਾਲੀ ਸ਼ਿਮਲਾ ਮਿਰਚ ਦੇ ਇੱਥੇ ਆਪਾਂ ਲਾਵਾਂਗੇ ਦੋ ਦੋ ਬੂਟੇ ਇਹਦੇ ਵੀ, ਕਿਉਂਕਿ ਇਹਦੀ ਜੜ ਜਿਹੜੀ ਜ਼ਿਆਦਾ ਥੱਲੇ ਨਹੀਂ ਜਾਣੀ। ਇੱਕ ਦੋ ਬੂਟੇ ਲੱਗ ਜਾਣੇ ਆਪਣੇ। ਆਹ ਵੇਖੋ ਜੀ, ਇਹ ਖਿੱਲਰ ਵੀ ਨਹੀਂ ਨਾਲੇ। ਇਹਦੀ ਆਹ ਲਓ ਜੀ, ਇਹਦੇ ਫੁੱਲ ਵੀ ਪਏ ਹੋਏ ਪਹਿਲਾਂ ਹੀ। ਦੋ ਬੂਟੇ ਬਥੇਰੇ ਇਹਦੇ ਵਾਸਤੇ। ਇਹ ਇਹਦੇ ਹੁਣ ਵਿੱਚ ਇੱਕ ਹੈਗੀ ਆ ਪੀਲੀ ਸ਼ਿਮਲਾ ਮਿਰਚ, ਆਹ ਹੈਗੀ ਆ ਯੈਲੋ ਸ਼ਿਮਲਾ ਮਿਰਚ। ਧਾਗੇ ਤੋੜਨੇ ਪੈਣੇ ਪਹਿਲਾਂ ਇਹਨਾਂ ਦੇ। ਇਹ ਬਾਅਦ ਚ ਪਾਣੀ ਨਾਲ ਭਰ ਦੇਣਾ ਇੱਕ ਵਾਰੀ ਤੇ ਹੁਣ ਲਾਵਾਂਗੇ ਨਾ, ਇਹਨੂੰ ਪਾਣੀ ਚੰਗੀ ਤਰ੍ਹਾਂ ਲਾਉਣਾ ਬਾਅਦ ਚ। ਆਹ ਵੇਖੋ, ਇਹਦੇ ਵਿੱਚ ਸਾਰੇ ਫੁੱਲ ਤਿਆਰ ਹੋਏ ਨੇ ਸ਼ਿਮਲਾ ਮਿਰਚ ਦੇ। ਸ਼ਿਮਲਾ ਮਿਰਚ ਪੂਰੀ ਲੱਗੀ ਹੋਈ ਫਿਲਹਾਲ। ਪਨੀਰੀ ਪਨੀਰੀ ਵੀ ਵੇਖ ਕੇ ਲਿਆਉਣੀ ਜਿਹੜੀ ਵਧੀਆ ਹੋਵੇ, ਦੂਜੀ ਨਹੀਂ। ਆਹ ਥੱਲੇ ਕਾਗਜ਼ ਹੀ ਆਪਣੇ ਲਾ ਦੇ ਧਾਗੇ ਵੀ।
ਇਹਦੇ 'ਚ ਆਪਾਂ ਦੋ ਦੋ ਤਿੰਨ ਤਿੰਨ ਬੂਟੇ ਲਾ ਦਿੰਦੇ ਆ। ਉਸ ਤੋਂ ਬਾਅਦ ਆ ਟਮਾਟਰ ਦੇ ਆ, ਇੱਧਰ ਵੀ ਟਮਾਟਰ ਜਿਹੜਾ ਆਹ ਵਾਲਾ ਇਹਨੂੰ ਵੀ ਲੱਗਾ ਆ। ਇਹ ਹਾਈਬ੍ਰਿਡ ਟਮਾਟਰ ਆ, ਗੁੱਛਿਆਂ ਤੇ ਲੱਗਦੇ, ਇਹ ਵੀ ਉਹੀ ਆ ਚੀਜ਼। ਇਹਨੂੰ ਵੀ ਧਾਗਾ ਤੋੜੀਏ ਪਹਿਲਾਂ। ਜੜ ਦੀ ਜਦੋਂ ਪਨੀਰੀ ਲਿਆਈ ਦੀ ਹੈ ਨਾ, ਸੁੱਕਣ ਨਹੀਂ ਦੇਣਾ ਇਹਨੂੰ, ਪਾਣੀ 'ਚ ਰੱਖਣਾ। ਜਿਵੇਂ ਦੁ- ਦੁਪਹਿਰੇ ਲਿਆਂਦੀ ਸੀ ਧੁੱਪੇ, ਤੇ ਤਾਂ ਕਰਕੇ ਫਿਰ ਹੁਣ ਪਾਣੀ 'ਚ ਰੱਖੀ ਸੀ। ਚਲੋ, ਆਹ ਟਮਾਟਰ ਵੀ ਵਧੀਆ ਨੇ। ਹਵਾ ਲੱਗ ਆ ਭਿੰਡੀ ਦੇ ਆ ਹਾਈਬ੍ਰਿਡ ਵੀ ਆ, ਹਾਈਬ੍ਰਿਡ ਬੰਦੇ ਲੈ ਕੇ ਆਉਣੇ ਹੀ ਆ, ਦੂਜੇ ਦੇਸੀ ਵੀ ਮਿਲਦੇ, ਉਹ ਨਹੀਂ ਲਿਆਉਣੇ। ਇਹ ਲਾ ਲਓ ਜੀ ਇੱਕ ਗਮਲਾ, ਇਹਦੇ ਵਿੱਚ ਦਸ ਕੁ ਲੱਗਣੀਆਂ ਭਿੰਡੀਆਂ, ਦਸ ਕੁ ਭਿੰਡੀਆਂ ਨਹੀਂ ਲੱਗਣੀਆਂ, ਦਸ ਕੁ ਬੀਜ ਲੱਗਣੇ ਨੇ। ਪਿੱਛੇ ਆਹ ਇੱਕ, ਦੋ, ਤਿੰਨ, ਚਾਰ, ਪੰਜ, ਇੱਦਾਂ ਹੌਲੀ ਹੌਲੀ ਨਾ ਸਪੇਸ ਦੇ ਵਿੱਚ ਲਾਉਣੇ ਬੀਜ ਜਿਹੜੇ ਨਾ ਅਲੱਗ ਅਲੱਗ ਹੋਏ। ਬਾਕੀ ਉੱਧਰ ਵੀ ਮੈਂ ਸਾਰੇ ਲਾਏ ਆ, ਉੱਧਰ ਪਿੱਛੇ ਵੀ ਭਿੰਡੀਆਂ ਲਾਈਆਂ ਉੱਧਰ ਵੀ। ਇਹ ਆਹ ਹੈਗਾ ਜੀ ਟਮਾਟਰ ਹਾਈਬ੍ਰਿਡ, ਟਮਾਟਰ ਦੇ ਦੋ ਬੂਟੇ ਲਾਏ ਇੱਧਰ। ਆਹ ਜਿਹੜੀ ਆ ਸ਼ਿਮਲਾ ਮਿਰਚ ਆ ਉਹ ਸ਼ੁਰੂ ਹੋਈ ਹੋਈ ਪਹਿਲੇ, ਇਹ ਹੈਗੀ ਜੇ ਰੈੱਡ ਸ਼ਿਮਲਾ ਮਿਰਚ, ਇੱਧਰ ਆ ਗ੍ਰੀਨ ਸ਼ਿਮਲਾ ਮਿਰਚ। ਵਿੱਚ ਇਹਦੇ ਨਾ ਸਾਈਡ ਸਾਈਡ ਤੇ ਆਪਾਂ ਭਿੰਡੀਆਂ ਦੇ ਬੀਜ ਵੀ ਲਾ ਦੇਣੇ ਆ, ਜਿਹੜੀਆਂ ਉਹ ਵੱਖਰੀਆਂ ਵੱਖਰੀਆਂ ਭਿੰਡੀਆਂ ਦੇ ਬੂਟੇ ਵੱਖਰੇ ਵੱਖਰੇ ਹੋ ਜਾਣੇ ਸਾਈਡ ਤੇ। ਆਹ ਹੈਗੀ ਜੇ ਗ੍ਰੀਨ ਸ਼ਿਮਲਾ ਮਿਰਚ। ਇੱਕ ਤੁਹਾਨੂੰ ਮੈਂ ਹੋਰ ਵੀ ਦੱਸਦਾ, ਵਿੱਚ ਇਹਦੇ ਆਪਾਂ ਦੋ ਦੋ ਸਬਜ਼ੀਆਂ ਲਾ ਸਕਦੇ ਹਾਂ ਇੱਕੋ ਆਪਣੇ ਬੈਗ ਦੇ ਬੈਗ ਦੇ ਵਿੱਚ। ਇਹਨਾਂ ਨੂੰ ਪਹਿਲਾਂ ਕਰ ਲਈਏ, ਬਾਕੀ ਆਪਣੇ ਫਿਰ ਕੰਮ ਆ ਜਾਣੀ। ਇਹ ਇਹਦੇ ਚ ਮਿੱਟੀ ਹਜੇ ਪੈਣੀ ਹੈ ਥੋੜੀ ਥੋੜੀ ਹੋਰ, ਉਹ ਆਪਣੇ ਕੋਲ ਮਿੱਟੀ ਪਈ ਹੈ ਉੱਪਰ, ਤੇ ਮਿੱਟੀ ਪਾ ਦੇਣੀ ਉੱਪਰ ਹੋ ਕਿਉਂਕਿ ਪਾਣੀ ਪਾਇਆ ਸੀ ਨਾ, ਮਿੱਟੀ ਬਹਿ ਗਈ ਥੱਲੇ। ਇਹਦੇ ਸਾਈਡ ਤੇ ਇਹ ਵੀ ਸ਼ਿਮਲਾ ਮਿਰਚ ਹੈਗੀ ਜੇ, ਇਹਨਾਂ ਨੂੰ ਸਾਈਡ ਤੇ ਆਪਾਂ ਲਾ ਦੇਣੀਆਂ ਭਿੰਡੀਆਂ, ਵਿੱਚ ਘਰ ਸ਼ਿਮਲਾ ਮਿਰਚ। ਆਹ ਆ ਗਿਆ ਜੀ ਬੈਂਗਣ, ਛੋਟੇ ਬੈਂਗਣ ਜਿਹੜੇ ਹੁੰਦੇ ਨਾ, ਉਹ ਬੈਂਗਣ ਜੇ। ਨਾਲ ਹੀ ਭਿੰਡੀਆਂ ਲੱਗਣਗੀਆਂ ਤੇ ਨਾਲ ਹੀ ਬੈਂਗਣ ਲੱਗਣਗੇ, ਨਾਲੇ ਬਿਨਾਂ ਦਵਾਈ ਦੇ, ਬਿਨਾਂ ਦਵਾਈ ਤੋਂ, ਬਿਨਾਂ ਟੀਕਿਆਂ ਤੋਂ ਬੈਂਗਣ ਜਿਹੜੇ ਬਾਜ਼ਾਰ ਦੇ ਵਿੱਚ ਟੀਕੇ ਲਾ ਕੇ ਵੱਡੇ ਕਰਦੇ, ਇਹ ਆਪਾਂ ਉੱਦਾਂ ਹੀ ਘਰੇ ਖਾਣੇ। ਇਹ ਸਬਜ਼ੀਆਂ ਜਾਂ ਬੂਟੇ ਬੰਦਾ ਲਾ ਵੀ ਉਹੀ ਸਕਦਾ ਜਿਹਨੂੰ ਸ਼ੌਂਕ ਹੋਵੇ, ਦੂਜਾ ਬੰਦਾ ਵੀ ਜਿਹੜਾ ਲਿਆ ਕੇ ਲਾ ਕੇ ਤੇ ਭੁੱਲ ਜੂਗਾ, ਤੇ ਬਾਅਦ ਚੋਂ ਪਾਣੀ ਪੂਣੀ ਖੁਣੀ ਬੂਟੇ ਸੜ ਜਾਂਦੇ ਆ।
ਇਹਨਾਂ ਦਾ ਧਿਆਨ ਵੀ ਬੜਾ ਰੱਖਣਾ ਪੈਂਦਾ। ਇੱਧਰ ਆ ਲੱਗੇ ਜੇ ਵੱਡੇ ਬੈਂਗਣ ਭਰਥੇ ਵਾਲੇ, ਇਹਦੇ ਵਿੱਚ ਵੀ ਅਸੀਂ ਭਿੰਡੀਆਂ ਸਾਈਡ ਤੇ ਲਾਉਣੀਆਂ। ਇਹ ਵੀ ਭਿੰਡੀ ਆਪਣੀ ਫੇਵਰੇਟ ਆ। ਭਿੰਡੀ ਤਲ ਕੇ ਖਾਓ, ਕਦੀ ਲੰਬੀਆਂ ਲੰਬੀਆਂ ਬਣਾਓ ਤੇ ਕਦੀ ਗੋਲ ਗੋਲ। ਇਹ ਲਓ ਜੀ, ਹੁਣ ਅੱਗੇ ਆਹ ਸਿੰਕ ਮੇਰੇ ਕੋਲ ਪਿਆ ਸੀ ਘਰ, ਨਵਾਂ ਸਿੰਕ ਲਿਆਂਦਾ ਸੀ ਸਿੰਕ, ਫਿਰ ਦੂਜਾ ਲਾ ਲਿਆ ਸੀ। ਇਹਦੇ ਵਿੱਚ ਵੀ ਅਸੀਂ ਮਿੱਟੀ ਪਾ ਕੇ ਤੇ ਜਿਹਨੂੰ ਸ਼ੌਕ ਆ ਉਹ ਕੋਲ ਬਾਲਟੀ ਵੀ ਪਈ ਹੋਵੇ ਟੁੱਟੀ ਜਿਹੀ, ਉਹਦੇ ਵਿੱਚ ਵੀ ਸਬਜ਼ੀ ਲਾ ਲਈਦਾ ਤੇ ਅਸੀਂ ਕਿਉਂ ਨਾ ਵਰਤੀਏ ਫਿਰ। ਇਹਦੇ ਵਿੱਚ ਆ ਤੋਰੀਆਂ ਲਾਈਆਂ, ਤੋਰੀਆਂ ਤੋਰੀਆਂ ਨਹੀਂ, ਇਹ ਤਰ ਦੀ ਵੇਲ ਆ, ਤਰ ਦੀ ਸੋਰੀ। ਇਹ ਹੁਣ ਇੱਧਰ ਚੜਾ ਦੇਣੀ ਪੌੜੀਆਂ ਨੂੰ। ਆਹ ਜਿਹੜੀ ਜਿਵੇਂ ਕਰੇਲਿਆਂ ਦੀ ਵੇਲ ਆ, ਆਹ ਨਿੱਕੇ ਨਿੱਕੇ ਫੁੱਲ ਪੈ ਵੀ ਗਏ ਇਹਨੂੰ, ਇਦਾਂ ਹੀ ਤਾਂ ਚੜ ਜਾਣੀ ਆ। ਤੁਹਾਨੂੰ ਉੱਪਰ ਵੀ ਵਿਖਾਉਣਾ, ਆ ਜਾਓ। ਇੱਧਰ ਹੁਣ ਪਾਣੀ ਪਾਉਣ ਵਾਲਾ ਵਾ ਹਜੇ, ਹੁਣ ਧੁੱਪ ਥੋੜੀ ਜਿਹੀ ਜਿਹੜੀ ਆ ਥੱਲੇ ਹੋਈ ਆ ਤੇ ਪਾਣੀ ਪਾਵਾਂਗੇ ਸ਼ਾਮਾਂ ਨੂੰ। ਆ ਜਾਓ, ਆਪਣਾ ਬਾਗ ਆ ਉੱਪਰ ਵੀ, ਤੁਹਾਨੂੰ ਉੱਤੇ ਵੀ ਬਾਗ ਵਿਖਾਉਣੇ ਆ। ਇੱਧਰੋਂ ਸ਼ੁਰੂ ਕਰਿਓ, ਉੱਧਰ ਨਾ ਜਾਇਓ। ਆ ਆਪਣਾ ਤੁਹਾਨੂੰ ਪਹਿਲਾਂ ਵੀ ਵਿਖਾਇਆ, ਇੱਧਰ ਵੇਖੋ ਮੌਸਮੀ ਦਾ ਆ ਚਕੋਤਰੇ ਸ਼ੁਰੂ ਹੋ ਗਏ ਲੱਗਣੇ, ਕਿੰਨਾ ਫਰੂਟ ਪਿਆ ਵੇਖੋ। ਤੇ ਆ ਆਪਣਾ ਚੈਰੀ ਦਾ ਬੂਟਾ, ਇਹਨੂੰ ਬੜੀ ਚੈਰੀ ਪੈਂਦੀ ਹਰ ਸਾਲ। ਹੁਣ ਇਹ ਫਿਰ ਐਵਾਕਾਡੋ ਆ, ਇਹ ਵੀ ਹੁਣ ਹੀ ਲਾਇਆ ਬੂਟਾ, ਇਹਨੂੰ ਹਜੇ ਸਾਲ ਦੋ ਸਾਲ ਲੱਗ ਜਾਣੇ ਵੱਡੇ ਹੁੰਦੇ ਨੂੰ। ਆਹ ਆਪਣੇ ਅਮਰੂਦ ਆ, ਇੱਧਰ ਇਹਦੇ ਨਾਲ ਹੀ ਇੱਕ ਆਪਣਾ ਹੈਗਾ ਜੀ ਆ ਆਲੂ ਬੁਖਾਰਾ। ਜਿਨ੍ਹਾਂ ਦੇ ਲੀਵਰ ਲੂਵਰ ਖਰਾਬ ਨਾ ਸ਼ਰਾਬ ਪੀ ਪੀ ਕੇ, ਉਹ ਆਲੂ ਬੁਖਾਰੇ ਦਾ ਸਵੇਰੇ ਸਵੇਰੇ ਭੇ ਕੇ ਖਾਣ ਤੇ ਬੜਾ ਵਧੀਆ ਹੁੰਦਾ। ਇਹ ਕੋ ਹਜੇ ਨਾ ਇਹਨੂੰ ਫਰੂਟ ਬੜਾ ਪਿਆ ਸੀ, ਮੈਂ ਝਾੜਤਾ ਸੀ, ਪਰ ਇੱਕ ਫ- ਇੱਕ ਆਲੂ ਬੁਖਾਰਾ ਹਜੇ ਵੀ ਲੱਗਾ ਜਿਹਾ ਵੇਖੋ। ਇਹਨੂੰ ਵੀ ਆਪਾਂ ਲਾਹ ਦੇਣਾ, ਅਗਲੇ ਸਾਲ ਫਲ ਲਵਾਂਗੇ ਇੱਥੋਂ। ਇਹਦੀ ਮਿੱਟੀ ਥੋੜੀ ਜਿਹੀ ਚੇਂਜ ਕਰਨੀ ਹੈ, ਮਿੱਟੀ ਚੀਕਣੀ ਹੈ। ਆਹ ਆਲੂ ਬੁਖਾਰੀ ਆ ਤੇ ਆਹ ਆਲੂ ਬੁਖਾਰਾ ਜੇ। ਇੱਧਰ ਆਓ, ਇੱਧਰ ਆਹ ਕਟਹਲ ਆ, ਇੱਧਰ ਆਹ ਆਪਣਾ ਲਾਲ ਰੰਗ ਦਾ ਅਮਰੂਦ ਆ, ਇਹ ਵੀ ਹੁਣ ਫੁੱਲ ਪੈ ਗਏ ਆ ਵੇਖੋ। ਇਹ ਹੁਣ ਇੱਧਰ ਚੀਕੂ ਲੱਗੇ ਨਾਲ ਹੀ, ਇਹਦੇ ਚੀਕੂ ਵੀ ਲੱਗੇ ਹੋਏ ਆ ਚੀਕੂ। ਆਹ ਕਰੌਂਦਾ ਜੀ, ਇਹ ਇੰਗਲਿਸ਼ ਕਰੌਂਦਾ, ਇੱਕ ਥੱਲੇ ਲੱਗਾ ਆਪਣਾ ਦੇਸੀ, ਇਹਦੇ ਨਾਲ ਹੀ ਨਾਰ ਆ। ਨਾਰਾਂ ਦਾ ਬੂਟਾ ਵਾਧੂ ਵੱਡਾ। ਇਦਾਂ ਹੀ ਹੌਲੀ ਹੌਲੀ ਤੁਹਾਨੂੰ ਹੋਰ ਵੀ ਅਪਡੇਟ ਦਵਾਂਗੇ।
ਬਾਬਾ ਜੀ, ਅੱਜ ਆਪਾਂ ਆਏ ਸੀ ਤੇ ਬੂਟੇ ਵਗੈਰਾ ਵੇਖੇ ਆ ਤੇ ਮਨ ਬੜਾ ਖੁਸ਼ ਹੋਇਆ ਵਾ।
ਤੁਸੀਂ ਸੌ ਸੱਤਰ ਤੋਂ ਸੌ ਬੂਟਾ ਲਾਇਆ ਹੋਣਾ ਘਰ ਦੇ ਵਿੱਚ?
ਹਾਂਜੀ ਹਾਂਜੀ।
ਤੇ ਚਲੋ, ਬਹੁਤ ਵਧੀਆ ਲੱਗਾ ਜੀ ਸਾਰਾ ਕੁਝ ਵੇਖ ਕੇ। ਤੇ ਆ ਬੂਟੇ ਲਾ ਕੇ ਤੁਸੀਂ ਲੋਕਾਂ ਨੂੰ ਕੀ ਜਾਗਰੂਕ ਕਰਦੇ ਹੋ, ਲੋਕਾਂ ਨੂੰ ਕੀ ਸੰਦੇਸ਼ ਦਿੰਦੇ ਹੋ?
ਮੈਂ ਸੰਦੇਸ਼ ਇਹੀ ਦੇਣਾ ਚਾਹੁੰਦਾ ਕਿ ਹਰ ਇੱਕ ਇਨਸਾਨ ਹਰ ਇੱਕ ਇਨਸਾਨ ਆਪਣੀ ਉਮਰ ਦੇ ਵਿੱਚ ਘੱਟੋ ਘੱਟ ਦਸ ਬੂਟੇ ਤੇ ਲਾਵੇ ਤੇ ਉਹਨੂੰ ਜਦੋਂ ਮਰ ਜੇ ਤੇ ਯਾਦਗਾਰ ਤੇ ਇੱਕ ਰਹਿੰਦੀ ਨਾ ਬੰਦੇ ਦੀ ਕਿ ਇਹਨੇ ਇਹ ਬੂਟੇ ਲਾਏ।
ਹਾਂਜੀ ਹਾਂਜੀ।
ਇੱਕ ਤੇ ਆਪਾਂ ਸਬਜ਼ੀਆਂ ਘਰਾਂ 'ਚ ਲਾਉਂਦੇ ਹਾਂ, ਅੱਜ ਕੱਲ੍ਹ ਬੈਗ ਆਏ ਆ ਵੇਖੋ ਔਰਗੈਨਿਕ। ਇਹ ਆ ਕਿ ਜਿਹੜੀ ਬਿਮਾਰੀਆਂ ਅੱਜ ਕੱਲ੍ਹ ਚੱਲਦੀਆਂ ਵਾ, ਘਰੋਂ ਤੁਸੀਂ ਵੱਧ ਤੋਂ ਵੱਧ ਦਸ ਕਿਲੋ ਸਬਜ਼ੀ ਵੀ ਮਹੀਨੇ ਦੀ ਨਿਕਲ ਗਈ ਤੇ ਤੁਹਾਨੂੰ ਚਲੋ ਘਰ ਦੀ ਤੇ ਖਾਓਗੇ ਬਿਨਾਂ ਦਵਾਈਆਂ ਤੋਂ। ਤੇ ਉੱਦਾਂ ਵੀ ਸਵੇਰੇ ਸਵੇਰੇ ਜਦੋਂ ਕੋਠੇ ਤੇ ਆਈਏ ਨਾ, ਉੱਤੇ ਮੈਂ ਬਹਿ ਕੇ ਇੱਥੇ ਚਾਹ ਪੀਣਾ ਤੇ ਆਨੰਦ ਹੀ ਵੱਖਰਾ, ਨਾਲੇ ਬੂਟਿਆਂ ਦੀ ਆਕਸੀਜਨ ਸਵੇਰੇ ਸਵੇਰੇ ਵਧੀਆ ਮਿਲਦੀ ਜੇ ਤੇ ਆਨੰਦ ਆ ਜਾਂਦਾ। ਜੇ ਜਿਹਨੂੰ ਸ਼ੌਂਕ ਹੈਗਾ ਉਹੀ ਲਾ ਸਕਦਾ, ਦੂਜਾ ਬੰਦਾ ਤੇ ਲਾ ਨਹੀਂ ਜੇ ਸਕਦਾ।
ਤੇ ਆਪਾਂ ਅੱਜ ਕੱਲ੍ਹ ਬਾਹਰੋਂ ਸਬਜ਼ੀਆਂ ਲੈ ਰਹੇ ਹਾਂ ਸਪਰੇਆਂ ਵਾਲੀਆਂ, ਤੇ ਲੋਕ ਬਾਹਰ ਵੇਚ ਰਹੇ ਆ, ਗੰਦੇ ਮੰਦੇ ਹੱਥ ਵਗੈਰਾ ਵੀ ਸਬਜ਼ੀਆਂ ਉੱਤੇ ਲੱਗੇ ਹੁੰਦੇ ਆ।
ਹਾਂਜੀ।
ਤੇ ਆਪਣੇ ਘਰ ਦੀਆਂ ਸਬਜ਼ੀਆਂ ਨਾਲੇ ਫਰੈਸ਼ ਸਬਜ਼ੀਆਂ ਨੇ, ਤੇ ਇਹਨਾਂ ਦੇ ਸਾਨੂੰ ਕੀ ਬੈਨੀਫਿਟ ਮਿਲਦੇ ਆ, ਥੋੜਾ ਜਿਹਾ ਦੱਸੋ।
ਫਰੂਟ ਤਾਂ ਮੈਂ ਬੜਾ ਲਾਇਆ ਸੀ ਪਹਿਲਾਂ ਵੀ, ਬੜੇ ਚਿਰ ਦਾ, ਮੈਨੂੰ ਦਸ ਸਾਲ ਹੋ ਗਏ ਸ਼ੌਂਕ ਹੈ, ਪੰਦਰਾਂ ਸਾਲ ਤਾਂ।
ਇਹ ਤੁਸੀਂ ਸਪਰੇਅ ਵਗੈਰਾ ਤਾਂ ਨਹੀਂ ਕਰਦੇ ਇਹਨਾਂ ਤੇ ਕੋਈ?
ਸਪਰੇਅ ਕੋਈ ਨਹੀਂ, ਇਹ ਬਸ ਔਰਗੈਨਿਕ ਜਿਹੜੀ ਆ ਆਪਣੀ ਕੀ ਕਹਿੰਦੇ ਆ ਪਾਥੀਆਂ ਦਾ ਪਾਣੀ, ਲੱਸੀ, ਖੱਟੀ ਲੱਸੀ ਹੋ ਗਈ, ਪਾਥੀਆਂ ਦਾ ਪਾਣੀ ਹੋ ਗਿਆ, ਪਾਥੀਆਂ ਭੇ ਕੇ ਰੱਖ ਲਓ ਤੇ ਵਰਮੀ ਕੰਪੋਸਟ ਪਾ ਦਈਦੀ ਆ। ਜੇ ਕੋਈ ਕੀੜਾ ਕੂੜਾ ਲੱਗਦਾ ਤੇ ਪਾਥੀਆਂ ਦੀ ਸਵਾਹ ਹੁੰਦੀ ਆ, ਉਹ ਉੱਤੇ ਲਾ ਛਿੜਕ ਦਈਦੀ ਥੋੜੀ ਥੋੜੀ, ਉਹਦੇ ਨਾਲ ਵੀ ਥੋੜਾ ਬਚਾਅ ਰਹਿੰਦਾ ਵਾ।
ਤੁਹਾਨੂੰ ਕਿੰਨਾ ਚਿਰ ਹੋ ਗਿਆ ਇਸ ਸੇਵਾ ਦੇ ਨਾਲ ਜੁੜੇ ਹੋਏ ਜੀ?
ਮੈਨੂੰ ਤੇ ਸ਼ੌਂਕ ਬੜੇ ਚਿਰ ਦਾ ਹੀ ਜੇ, ਦਸ ਸਾਲ ਹੋ ਗਏ ਮੈਨੂੰ, ਜ਼ਿਆਦਾ ਹੀ ਹੋ ਗਏ ਨੇ ਦਸ ਤੋਂ। ਤੇ ਮੈਂ ਤੇ ਜਦੋਂ ਕੋਈ ਬਾਹਰ ਵੀ ਆਪਣੇ ਜਨਮ ਦਿਨ ਹੁੰਦਾ ਮੇਰਾ, ਕਿਤੇ ਨਾ ਕਿਤੇ ਮੈਂ ਪੱਕੇ ਬੂਟੇ ਲਾਉਂਦਾ ਹੀ ਲਾਉਂਦਾ ਤੇ ਚਲੋ ਯਾਦਗਾਰ ਰਹਿੰਦੀ ਹੈ ਇੱਕ।
ਚਲੋ ਵਧੀਆ ਗੱਲ ਹੈ ਜੀ।
ਬੜੀਆਂ ਥਾਵਾਂ ਤੇ ਮੈਂ ਲਾਏ ਆ।
ਜੋ ਅੱਜ ਪੰਜਾਬ ਦੇ ਵਿੱਚ ਹੋ ਰਿਹਾ ਹੈ, ਪੋਲੂਸ਼ਨ ਵੱਧ ਰਿਹਾ ਹੈ, ਗਰਮੀ ਵੱਧ ਰਹੀ ਹੈ, ਲੋਕ ਸਾਰੇ ਬੂਟੇ ਕੱਟੀ ਕੱਟੀ ਜਾ ਰਹੇ ਨੇ, ਤੇ ਲੋਕਾਂ ਨੂੰ ਮੈਸੇਜ ਤੁਸੀਂ ਵਧੀਆ ਦੇ ਰਹੇ ਹੋ ਕਿ ਬੂਟੇ ਲਾਓ।
ਇਹ ਇਹੀ ਆ। ਨਹੀਂ, ਮੈਂ ਤਾਂ ਕਹਿੰਦਾ ਕਿ ਹਰ ਇੱਕ ਇਨਸਾਨ ਜਿਹੜਾ ਵਾ ਬੂਟੇ ਲਾਵੇ, ਭਾਵੇਂ ਆਪਣੇ ਕੋਠੇ ਤੋਂ ਹੀ ਸ਼ੁਰੂ ਕਰੇ, ਇਹ ਨਹੀਂ ਕਿ ਦੋ ਦੋ ਚਾਰ ਚਾਰ ਬੂਟੇ ਗਮਲਿਆਂ 'ਚ ਹੀ ਲਾਵੇ। ਵਧੀਆ ਤੋਂ ਹੌਲੀ ਹੌਲੀ ਤੁਹਾਨੂੰ ਸ਼ੌਂਕ ਪੈ ਜਾਣਾ। ਇੱਦਾਂ ਹੀ ਤੁਸੀਂ ਮੇਰੇ ਵਾਂਗੂ, ਮੈਂ ਪਹਿਲਾਂ ਦੋ ਗਮਲੇ ਲਿਆਂਦੇ, ਤਿੰਨ ਲਿਆਂਦੇ, ਹੁਣ ਘੱਟੋ ਘੱਟ ਚਾਲੀ ਸੌ ਗਮਲਾ ਮੇਰੇ ਕੋਲ ਇੱਧਰ ਆ ਤੇ ਦੂਜਾ ਘਰ ਆ ਜਿਹੜਾ ਸੌ ਤੋਂ ਪਲੱਸ ਉੱਧਰ ਆ, ਉਹ ਵੀ ਸਾਰੇ ਫਰੂਟ ਵਾਲੇ ਹੀ ਲਾਏ ਆ।
ਚਲੋ ਬਹੁਤ ਵਧੀਆ ਗੱਲ ਹੈ ਜੀ। ਤੇ ਆਪਾਂ ਅੱਜ ਸਾਰੇ ਤੁਹਾਡੇ ਬੂਟੇ ਵਗੈਰਾ ਦੇਖ ਲਏ ਆ, ਤੇ ਇਹਨਾਂ ਨੂੰ ਜਦੋਂ ਫਲ ਪਏਗਾ
ਇਹ ਤੁਹਾਨੂੰ ਖਵਾਵਾਂਗੇ ਜ਼ਰੂਰ।
ਕੋਈ ਗੱਲ ਨਹੀਂ ਜੀ, ਜ਼ਰੂਰ ਜੀ ਜ਼ਰੂਰ। ਤੇ ਆਪਾਂ ਫੇਰ ਤੁਹਾਡੇ ਵੇਖਣ ਆਵਾਂਗੇ ਜੀ ਜ਼ਰੂਰ। ਤੇ ਸਾਰਿਆਂ ਅੱਗੇ ਬੇਨਤੀ ਹੈ ਕਿ ਬਾਬਾ ਜੀ ਬਹੁਤ ਮਿਹਨਤ ਕਰਦੇ ਪਏ ਆ, ਤੇ ਸਾਰਿਆਂ ਨੂੰ ਕਰਨੀ ਚਾਹੀਦੀ ਆ। ਤੇ ਇਹਨਾਂ ਦਾ ਚੈਨਲ YouTube ਤੇ ਹੈਗਾ ਹੈ, ਜਿਨ੍ਹਾਂ ਨੂੰ ਤੁਸੀਂ ਲਾਈਕ, ਸ਼ੇਅਰ, ਸਬਸਕ੍ਰਾਈਬ।
ਹਜੇ ਅਜੇ ਨਵਾਂ ਨਵਾਂ ਹੀ ਸ਼ੁਰੂ ਕੀਤਾ, ਚਲੋ ਤੁਹਾਡੀ ਕਿਰਪਾ ਦੇ ਨਾਲ ਗਾਂਹ ਮੇਰੇ ਵੀਰ ਭੈਣ ਭਰਾ ਜਿਹੜੇ ਵੀ ਆ ਲਾਈਕ ਕਰਨ, ਸਬਸਕ੍ਰਾਈਬ ਕਰਨ।
ਦੇਖੋ ਜੀ, ਆਪਾਂ ਬਾਕੀ ਹੋਰ ਚੀਜ਼ਾਂ ਦੇ ਬਹੁਤ ਪ੍ਰਮੋਟ ਕਰਦੇ ਹਾਂ ਸੋਸ਼ਲ ਮੀਡੀਆ ਤੇ, ਤੇ ਇਹ ਇੱਕ ਚੰਗੀ ਚੀਜ਼ ਹੈ, ਸਾਨੂੰ ਇਹ ਚੀਜ਼ ਨੂੰ ਜ਼ਰੂਰ ਸ਼ੇਅਰ ਕਰਨਾ ਚਾਹੀਦਾ ਵਾ। ਤੇ ਬਾਬਾ ਜੀ ਹੁਣਾਂ ਦਾ ਇੱਕ ਚੈਨਲ ਆ YouTube ਤੇ, ਕੀ ਨਾਮ ਤੋਂ ਚੈਨਲ ਆ ਜੀ?
ਮੇਰਾ ਹੈਗਾ ਜੀ Akaal gardening.
ਬਾਬਾ ਜੀ ਦਾ ਜਿਹੜਾ ਚੈਨਲ ਹੈ, ਇਹਨਾਂ ਨੂੰ ਸਾਰੇ ਜਾਣੇ ਲਾਈਕ ਲਾਈਕ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।